ਇਸ ਵੇਲੇ ਜੀ ਅਸੀਂ ਪਿੰਡ ਪੱਖੋਂ ਟਾਹਲੀ ਸਾਹਿਬ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਸਾਰੇ ਪਿੰਡ ਦੇ ਵਸਨੀਕ ਸਾਰੇ ਸੜਕਾਂ ਤੇ ਆ ਕੇ ਬੈਠੇ ਨੇ। ਕਈ ਥਾਵਾਂ ਤੇ ਅਜੇ ਪਾਣੀ ਆ ਤੇ ਸਾਰੇ ਇੱਥੇ ਸੜਕਾਂ ਤੇ ਖਲੋਤੇ ਨੇ, ਰਾਸ਼ਨ ਲੈ ਰਹੇ ਆ ਕਿਸੇ ਨਾ ਕਿਸੇ ਕੋਲੋਂ, ਤੇ ਕੋਈ ਘਰਾਂ ਚੋਂ ਪਾਣੀ ਕੱਢ ਰਿਹਾ, ਕੋਈ ਕੁਛ ਕਰ ਰਿਹਾ।
ਜਾਂ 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 ਤੇ ਸਿੱਧਾ ਸਾਡਾ ਨਹੀਂ ਹੈਗਾ।
ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਪਾਣੀ ਅਜੇ ਵੀ ਹੈਗਾ। ਇਸ ਸਾਈਡ ਤੁਸੀਂ ਦੇਖੋ, ਇਸ ਸਾਈਡ ਵੀ ਦੇਖ ਸਕਦੇ ਹੋ ਪਾਣੀ ਕਿੰਨਾ।
ਇਹਦੇ ਇੱਥੇ ਪੱਖੋਕੇ ਤੇ ਮਿਲੇ ਹੀ ਕਹਿੰਦੇ।
ਇਸ ਸਾਈਡ ਯਾਰ ਘਰਾਂ ਦੇ ਇੱਥੋਂ ਬਣਾ ਲਈਏ ਵੀਡੀਓ। ਇਸ ਵੇਲੇ ਜੀ ਸਾਧਾਂ ਵਾਲੀ ਰੋਡ ਤੇ ਆ, ਪੱਖੋਂ ਕੇ ਪਿੰਡ ਚੋਂ ਪਾਣੀ ਉਤਰ ਗਿਆ, ਉਹ ਰੋਡ ਖਾਲੀ ਹੋ ਗਈ, ਸਾਧਾਂ ਵਾਲੀ ਰੋਡ ਆ, ਇੱਥੇ ਪਾਣੀ ਹੈਗਾ ਥੋੜਾ। ਤੇ ਆਸ-ਪਾਸ ਦਾ ਤੁਸੀਂ ਇਲਾਕਾ ਦੇਖ ਲਓ, ਇਸ ਸਾਈਡ ਪਾਣੀ ਹੈਗਾ, ਪੈਲੀਆਂ ਸਾਰੀਆਂ ਭਰੀਆਂ ਟੋਟਲੀ। ਇਸ ਸਾਈਡ ਵੀ ਪਾਣੀ ਭਰਿਆ ਪਿਆ ਵਾ ਤੇ ਇਸ ਸਾਈਡ ਬਿਲਕੁਲ ਪਾਣੀ ਭਰਿਆ ਸਾਰਾ। ਆ ਦੇਖ ਲਓ ਤੁਸੀਂ, ਸਾਰਾ ਏਰੀਆ ਭਰਿਆ ਟੋਟਲੀ, ਸਾਰਾ ਏਰੀਆ ਭਰਿਆ। ਇਸ ਵੇਲੇ ਅਸੀਂ ਗੱਡੀ 'ਚ ਬੈਠੇ ਆ।
ਜੋੜੀਆਂ ਚ ਪਲਾ ਤੇ ਜੋੜੀਆਂ ਚ।
ਇਸ ਵੇਲੇ ਜੀ ਅਸੀਂ ਆ ਗਏ ਆ ਪਿੰਡ ਪੱਖੋਂ ਟਾਹਲੀ ਸਾਹਿਬ ਦੇ ਵਿੱਚ ਤੇ ਤੁਹਾਨੂੰ ਦਿਖਾ ਦਿੰਦੇ ਆ ਲੋਕਾਂ ਦੇ ਘਰਾਂ ਦੇ ਹਾਲਾਤ। ਇਸ ਸਾਈਡ ਲੋਕਾਂ ਨੇ ਕਿਸ ਤਰ੍ਹਾਂ ਮੰਜੇ ਮੁੰਜੇ ਬਾਹਰ ਰੱਖੇ ਆ ਤੇ ਬਹੁਤ ਬੱਤਰ ਹਾਲਾਤ ਹੋਏ।
ਵੇਖ ਲਾ ਭਰਾ ਸਾਡਾ
ਇੱਥੇ ਪਾਣੀ ਕਿੰਨਾ ਕਿੰਨਾ ਪਾਣੀ ਸੀ?
ਪਾਣੀ ਇੱਥੇ ਜੀ ਉਹ ਗਾੜੀ ਆਪ ਹੀ ਜਾ ਕੇ ਵੇਲੋ।
ਤੇ ਇਸ ਸਾਈਡ ਆ ਸਾਰਾ ਡੁੱਬਾ ਸੀ ਜੀ।
ਕੋਠਾ
ਇਸ ਸਾਈਡ ਦੇਖੋ, ਚਲੋ ਇੱਧਰ ਹੋ।
ਵੇਖੋ ਗਾੜੀ ਜਾ ਕੇ।
ਇਸ ਸਾਈਡ ਤੁਸੀਂ ਦੇਖ ਲਓ ਜੀ ਹਾਲਾਤ ਲੋਕਾਂ ਦੇ। ਆ ਲੋਕਾਂ ਦਾ ਘਰ ਹੈ ਰਹਿਣ ਦਾ, ਤੇ ਇਸ ਸਾਈਡ ਤੁਸੀਂ ਦੇਖ ਲਓ ਸਾਰਾ ਭਰਿਆ ਪਿਆ, ਅੰਦਰ ਹਨੇਰਾ ਪਿਆ ਸਾਰਾ, ਟੋਟਲੀ ਹਾਲਾਤ ਬੱਤਰ ਹੋਏ ਪਏ ਆ। ਇਸ ਵੇਲੇ ਜੀ ਅਸੀਂ ਆ ਮੌਜੂਦ ਆ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰਿਬ ਜੰਮ ਗਈ ਸਾਰੀ, ਹਾਲਾਤ ਬੱਤਰ ਹੋ ਗਏ, ਸਾਰਾ ਪਾਣੀ ਨਾਲ ਭਰ ਗਿਆ ਸੀ ਇਹਨਾਂ ਦਾ। ਇਸ ਸਾਈਡ ਤੁਸੀਂ ਦੇਖ ਸਕਦੇ ਹੋ,
ਬੈੱਡ ਸਾਰਾ ਆਪਣਾ ਲਾਈਟ ਮਾਰੀ।
ਇਸ ਸਾਈਡ ਦੇਖੋ ਤੁਸੀਂ, ਪਿੱਛੇ ਮਾੜਾ ਜਿਹਾ।
ਰਜਾਈਆਂ ਤਲਾਈਆਂ ਮੇਰੀਆਂ।
ਇਸ ਸਾਈਡ ਦੇਖੋ ਤੁਸੀਂ, ਸਾਰਾ ਹੀ ਟੋਟਲ ਬਿਸਤਰੇ ਖਰਾਬ ਹੋ ਗਏ, ਬੈੱਡ ਖਰਾਬ ਹੋ ਗਏ ਇਹਨਾਂ ਦੇ, ਦੇਖ ਸਕਦੇ ਹੋ ਬਹੁਤ ਬੱਤਰ ਹਾਲਾਤ ਹੋ ਗਏ ਇਹਨਾਂ ਦੇ, ਸਾਰੇ ਬੈੱਡ ਖਰਾਬ ਹੋ ਗਏ ਇਹਨਾਂ ਦੇ। ਕਿਹੜੀ ਵਾਲੀ? ਇਸ ਵੇਲੇ ਜੀ ਇਹਨਾਂ ਨੇ ਸਮਾਨ ਕੁਝ ਆਪਣਾ ਇਸ ਸਾਈਡ ਰੱਖਿਆ ਉੱਚੇ ਰੂਮ ਦੇ ਲਾਗੇ, ਤੇ ਇਧਰਲੇ ਬੰਨੇ ਅੰਦਰ ਸਾਰਾ ਖਰਾਬ ਹੋ ਗਿਆ ਸਮਾਨ ਇਹਨਾਂ ਦਾ, ਬੱਤੀ ਵੀ ਹੈ ਨਹੀਂ ਇਸ ਵੇਲੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਪਰਿਵਾਰ ਹੈ ਜੀ ਆਪਣਾ ਸਾਰਾ। ਇਸ ਵੇਲੇ ਜੀ ਅਸੀਂ ਇੱਥੇ ਮੌਜੂਦ ਹੋ ਗਏ ਘਰ ਦੇ ਵਿੱਚ, ਇਹ ਬਿਲਕੁਲ ਨੀਵੇਂ ਇਲਾਕੇ 'ਚ ਆ।
ਉਹ ਫਿਰ ਗੱਲ ਫਿਰ ਉੱਥੇ ਆ ਗਈ ਹੈ।
ਇਸ ਸਾਈਡ ਤੁਸੀਂ ਦੇਖ ਲਓ, ਅਸੀਂ ਘਰਾਂ ਦੇ ਵਿੱਚ ਆ ਗਏ ਆ, ਕੀ ਹਾਲਾਤ ਹੋਏ ਆ। ਸਾਰੇ ਰਿਬ ਪਾਣੀ ਭਰ ਗਿਆ। ਆ ਦੇਖੋ, ਆ ਸਾਰੀਆਂ ਤਰਪੀਆਂ ਸੀ ਇਹ ਪਾਣੀ ਦੇ ਵਿੱਚ, ਇੰਨਾ ਪਾਣੀ ਸੀ। ਤੇ ਇਸ ਸਾਈਡ ਵੇਖੋ ਰਸੋਈ, ਤੇ ਇਸ ਸਾਈਡ ਤੁਸੀਂ ਦੇਖੋ ਇੱਕ ਘਰ ਆ, ਮਕਾਨ ਆ, ਇਸ ਸਾਈਡ ਵੀ ਪਾਣੀ ਭਰਿਆ ਪਿਆ, ਇਸ ਸਾਈਡ ਪਾਣੀ ਭਰਿਆ ਪਿਆ ਸਾਰਾ। ਤੇ ਆ ਬੈੱਡਰੂਮ ਹੈ ਵੀ, ਤੇ ਇਹ ਵੀ ਸਾਰੇ ਹਾਲਾਤ ਬੱਤਰ ਹੋਏ ਨੇ। ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਆ ਵੀ ਸਾਰਾ ਪਾਣੀ ਨਾਲ ਭਰਿਆ ਪਿਆ, ਤਰਪਾਲਾਂ ਪਾਈਆਂ, ਪਾਣੀ ਪਾਣੀ ਹੋਇਆ ਪਿਆ ਸਾਰਾ ਹੀ, ਇਹਨਾਂ ਦੇ ਛੱਤਾਂ ਦੇ ਨਾਲ ਲੱਗਾ ਹੈ ਪਾਣੀ। ਬਹੁਤ ਬੱਤਰ ਹਾਲਾਤ ਹੋਏ ਪਏ ਇਹਨਾਂ ਦੇ ਸਾਰੇ।
ਇਸ ਵੇਲੇ ਜੀ ਅਸੀਂ ਇੱਥੇ ਮੌਜੂਦ ਹਾਂ ਤੇ ਇਸ ਸਾਈਡ ਉੱਪਰ ਵੇਖ ਲਓ ਟੈਂਟ ਲੱਗਾ।
ਨੁਕਸਾਨ ਬਹੁਤ ਜ਼ਿਆਦਾ ਹੀ ਹੋ ਗਿਆ, ਕੋਈ ਚੀਜ਼ ਹੀ ਨਹੀਂ ਬਚੀ। ਵੇਖ ਲਓ, ਤੁਹਾਡੇ ਸਾਹਮਣੇ ਨਹੀਂ ਸਾਰਾ ਕੁਝ ਕੁਝ ਬਚਿਆ ਹੀ ਨਹੀਂ ਗਾ।
ਗੱਲ ਕਰਦੇ ਹਾਂ ਮੌਜੂਦਾ ਹਾਲਾਤ ਦੀ ਵੀ ਪ੍ਰਸ਼ਾਸਨ ਦੀ ਜੇ ਗੱਲ ਕਰੀਏ, ਪੰਜਾਬ ਸਰਕਾਰ ਦੀ, ਪ੍ਰਸ਼ਾਸਨ ਨੇ ਕਿਸੇ ਨੇ ਹੁਣ ਤੱਕ ਕੋਈ ਤੁਹਾਡੀ
ਕਿਸੇ ਨੇ ਨਹੀਂ ਸਾਡੀ ਬਾਤ ਪੁੱਛੀ। ਹਾਂਜੀ, ਕਿਸੇ ਨੇ ਨਹੀਂ ਪੁੱਛੀ ਆਣ। ਅੱਗੇ ਵੀ ਨਹੀਂ ਪੁੱਛਦੇ ਰਹੇ, ਅੱਗੇ ਵੀ ਕੋਈ ਕਮਰੇ ਡਿੱਗਦੇ ਰਹੇ, ਅੱਗੇ ਵੀ ਨਹੀਂ ਕਦੀ ਕਿਸੇ ਨੇ ਪੁੱਛਿਆ।
ਹੁਣ ਤੁਸੀਂ ਚਲੋ ਪ੍ਰਸ਼ਾਸਨ।
ਇਸ ਵੇਲੇ ਜੀ ਮੈਂ ਇੱਕ ਇਹਨਾਂ ਦੇ ਆਂਟੀ ਹੋਰਾਂ ਦੇ ਘਰ 'ਚ ਹਾਂ ਤੇ ਤੁਸੀਂ ਦੇਖ ਸਕਦੇ ਹੋ ਰਸੋਈ ਆ, ਰਸੋਈ ਸਾਰੀ ਗਿੱਲੀ ਹੋਈ ਪਈ, ਸਾਰਾ ਇਹਨਾਂ ਦਾ ਨੁਕਸਾਨ ਹੋਇਆ ਪਿਆ। ਇਸ ਸਾਈਡ ਵੀ ਤੁਸੀਂ ਦੇਖ ਲਓ, ਸਾਰਾ ਇਹਨਾਂ ਦਾ ਜਿਹੜਾ ਸਮਾਨ ਹੀ ਬੜੀ ਮੁਸ਼ਕਲ ਇਹਨਾਂ ਨੇ ਚੁੱਕਿਆ।
ਭਿੱਜਾ ਹੀ ਚੁੱਕਿਆ।
ਅੰਦਰ ਵੀ ਸਾਰਾ ਹੀ ਡੁੱਬ ਗਿਆ ਸੀ ਟੋਟਲੀ, ਅਲਮਾਰੀ ਅੰਦਰ ਹੈ ਇਹਨਾਂ ਦੀ, ਸਾਰਾ ਰੇਬੀ ਰੇਬ ਹੋ ਗਈ ਅੰਦਰ,
ਮੰਜੇ ਮੁੰਜੇ ਵੀ ਡੁੱਬੇ ਆ, ਅਲਮਾਰੀ ਵੀ ਡੁੱਬੀ।
ਸਾਰਾ ਸਮਾਨ ਡੁੱਬਿਆ ਪਿਆ ਸੀ ਇਹਨਾਂ ਦਾ। ਤੇ ਇਸ ਵੇਲੇ ਕੋਠੇ ਤੇ ਰੈਣ ਬਸੇਰਾ ਹੋ ਰਿਹਾ ਇਹਨਾਂ ਦਾ। ਅੱਛਾ, ਕੋਠੇ ਤੇ ਮੈਂ ਦੇਖ ਸਮਝ ਜੀ ਸਾਰਾ ਇਹਨਾਂ ਨੇ ਬੈੱਡ ਬੁੱਡ ਉੱਤੇ ਚਾੜੇ ਆ ਤੇ ਬੜੇ ਔਖੇ ਤਰੀਕੇ ਨਾਲ ਚਾੜੇ ਇਹਨਾਂ ਨੇ। ਤੇ ਇਸ ਵੇਲੇ ਕੋਠੇ ਤੇ ਰੈਣ ਬਸੇਰਾ ਹੋਇਆ ਦਾ ਇਹਨਾਂ ਦਾ ਤੇ ਥੱਲੇ ਸਾਰਾ ਹੀ ਬਿਲਕੁਲ ਖਰਾਬ ਹੋ ਗਿਆ। ਆਸੇ ਪਾਸੇ ਤੁਸੀਂ ਕੋਠੇ ਤੇ ਦੇਖ ਸਕਦੇ ਹੋ, ਸਾਰਿਆਂ ਨੇ ਡੇਰੇ ਲਾਏ ਆ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੀ ਅਸੀਂ ਘਰਾਂ ਦੇ ਅੰਦਰ ਆ ਤੇ ਸਾਰਾ ਕੁਝ ਇਹਨਾਂ ਦੇ ਖਰਾਬ ਹੋ ਗਿਆ, ਅਲਮਾਰੀਆਂ ਖਰਾਬ ਹੋ ਗਈਆਂ ਸਾਰੀਆਂ ਤੇ ਬੈੱਡ ਖਰਾਬ ਹੋ ਗਏ ਸਾਰੇ ਇਹਨਾਂ ਦੇ, ਸਾਰੇ ਕੱਪੜੇ ਵੀ ਖਰਾਬ ਹੋ ਗਏ। ਇਹਨਾਂ ਦੇ ਵੀ ਸਾਰੇ ਅੰਦਰ ਪਾਣੀ ਇੱਥੇ ਭਰ ਗਿਆ, ਪੇਟੀਆਂ ਭਰ ਗਈਆਂ, ਬੈੱਡ ਵੀ ਖਰਾਬ ਹੋ ਗਏ ਅੰਦਰ, ਸਾਰੇ ਪਾਣੀ ਨਾਲ ਭਰੇ ਪਏ ਆ ਜੀ। ਟੋਟਲੀ ਸਾਰਾ ਨਾਸ ਹੋ ਗਿਆ, ਕੱਪੜੇ ਕੁੱਪੜੇ ਜਿੰਨਾ ਵੀ ਸਭ ਕੁਝ ਹੈਗਾ ਇਹਨਾਂ ਦਾ। ਕੋਈ ਨਾ। ਇਸ ਵੇਲੇ ਜੀ ਮੈਂ ਬਾਈ ਦੇ ਘਰ 'ਚ ਹਾਂ ਤੇ ਬਾਈ ਦਾ ਘਰ ਵੀ ਨੀਵੇਂ ਇਲਾਕੇ 'ਚ ਹੈ ਤੇ ਤੁਸੀਂ ਦੇਖ ਲਓ ਹਾਲਾਤ ਕੀ ਹੋਏ ਇਹਨਾਂ ਦੇ। ਸਾਰਾ ਹੀ ਟੋਟਲੀ ਤਹਿਸ ਨਹਿਸ ਹੋ ਗਿਆ। ਕਮਰੇ ਤੁਸੀਂ ਦੇਖੋ, ਮੰਜੇ ਦੇਖੋ, ਦੀਵਾਰਾਂ ਵੀ ਡਿੱਗਣ ਦੀਆਂ ਤੇ ਇਹਨਾਂ ਦੇ ਹਾਲਾਤ ਕੁਛ ਇਸ ਤਰ੍ਹਾਂ ਦੇ ਹੋ ਗਏ ਅੰਦਰ। ਆ ਸਾਰਾ ਖਰਾਬ ਹੋ ਗਿਆ ਅੰਦਰ, ਤੁਸੀਂ ਦੇਖ ਲਓ ਜਿੰਨਾ ਵੀ ਸਾਰਾ ਕੁਛ।
ਆ ਇੱਧਰ ਦੇਖੋ।
ਇਸ ਸਾਈਡ ਵੀ ਸਾਰਾ ਦੇਖ ਲਓ ਪਾਣੀ ਪਾਣੀ ਹੋਇਆ ਪਿਆ, ਹੁਣ ਸੁੱਕਿਆ ਪਾਣੀ। ਇਸ ਵੇਲੇ ਜੀ ਮੈਂ ਇੱਥੇ ਵੀ ਇੱਕ ਘਰ 'ਚ ਆ ਚੁੱਕਿਆ ਤੇ ਇੱਥੇ ਸਾਰਾ ਹੀ ਚਿੱਕੜ ਚਿੱਕੜ ਹੋਇਆ ਪਿਆ।
ਆ ਵੇਖੋ ਇੱਧਰ ਆ ਕੋਠਾ ਡਿੱਗਾ ਜੀ।
ਇਹਨਾਂ ਦਾ ਹਾਲਾਤ ਦੇਖੋ, ਇਹਨਾਂ ਦਾ ਕੋਠਾ ਡਿੱਗ ਗਿਆ ਇੱਕ, ਅੰਦਰਲੇ ਬੰਨੇ ਦੇਖ ਸਕਦੇ ਹੋ।
ਆ ਵੇਖੋ ਇੱਧਰ ਦੇਖ ਲਓ, ਮਾੜਾ ਗਾੜੀ ਆ ਉਹ ਚੱਲ।
ਇਸ ਸਾਈਡ ਤੁਸੀਂ ਦੇਖ ਲਓ ਕੋਠਾ ਡਿੱਗ ਗਿਆ ਇਹਨਾਂ ਦਾ। ਇਸ ਸਾਈਡ ਦੇਖੋ ਤੁਸੀਂ ਰੇਬੀ ਰੇਬ ਹੋਈ ਪਈ, ਇਸ ਸਾਈਡ ਵੀ ਸਾਰੇ ਹਾਲਾਤ ਬੱਤਰ ਹੋਏ ਤੇ ਇਸ ਸਾਈਡ ਵੀ ਸਾਰਾ
ਸਭ ਖਰਾਬ ਹੋ ਗਿਆ। ਕੰਧਾਂ ਦੀਆਂ ਛੱਤਾਂ ਛੁੱਤਾਂ ਪਾੜ ਗਈਆਂ।
ਹੂੰ
ਵੇਖੋ, ਠਾਣ ਕਰਕੇ ਵੇਖੋ।
ਸਾਰਾ ਟੋਟਲੀ ਸਾਰਾ ਖਰਾਬ ਹੋ ਗਿਆ ਇਹਨਾਂ ਦਾ ਫਰਸ਼ ਵੀ ਤੇ ਬੈੱਡ ਵੀ ਸਾਰਾ ਡੁੱਬ ਗਿਆ।
ਹਾਂ, ਖਰਾਬ ਹੋ ਗਏ ਜੇ ਸਭ ਫਰਸ਼ ਫਰਸ਼। ਹਾਂਜੀ, ਬੈੱਡ ਉੱਤੇ ਹੁਣ ਚੜਾਏ ਜੇ, ਕਢਾਏ ਜੇ, ਡੁੱਬ ਹੀ ਗਿਆ ਸੀ ਸਮਾਨ ਹੀ ਸਾਰਾ।
ਹੂੰ ਹੂੰ ਸਾਰੇ ਡੁੱਬ ਗਿਆ ਨਾ।
ਹਾਂਜੀ, ਸਾਰਾ ਸਮਾਨ ਹੀ ਡੁੱਬ ਗਿਆ ਸੀ।
ਹੂੰ ਹੂੰ ਇਸ ਵੇਲੇ ਜੀ ਮੈਂ ਇਹਨਾਂ ਦੇ ਘਰ ਮੌਜੂਦ ਆ, ਆਪਣੇ ਬਾਈ ਆ, ਮੋਟਰਸਾਈਕਲ ਲੱਗੇ, ਇਹਨਾਂ ਦੇ ਸਾਰੇ ਹਾਲਾਤ ਬੱਤਰ ਹੋ ਗਏ। ਤੁਸੀਂ ਦੇਖ ਸਕਦੇ ਹੋ ਸਾਰੇ ਕੱਪੜੇ ਬਾਹਰ ਪਏ ਇਹਨਾਂ ਦੇ ਤੇ ਕੋਠੇ ਤੇ ਪਾਏ।
ਕੀ ਹਾਲ ਬਣੇ ਨੇ?
ਤੇ ਸਾਰਾ ਨੀਵੇਂ ਇਲਾਕੇ 'ਚ ਇਹ ਲੋੜ ਹੀ ਨਹੀਂ ਕੋਈ ਨਾ।
ਇੱਧਰੋਂ ਤਾਰ ਲਾਂਗੇ।
ਜਗ ਗਿਆ। ਇਸ ਵੇਲੇ ਵੀ ਇਸ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਇਸ ਸਾਈਡ ਵੀ ਸਾਰਾ ਨੁਕਸਾਨ ਹੋ ਗਿਆ। ਬੈੱਡ ਬੁੱਡ ਸਾਰੇ ਭਿੱਜ ਗਏ, ਕੱਪੜੇ ਇਹਨਾਂ ਦੇ। ਇਸ ਵੇਲੇ ਜੀ ਬਾਈ ਹੁਣੀ ਆਏ ਆ, ਪਾਣੀ ਪੂਣੀ ਦੇ ਰਹੇ ਆ ਸਾਰੇ ਲੋਕਾਂ ਨੂੰ, ਪਾਣੀ ਲੰਗਰ ਵਗੈਰਾ ਜੋ ਵੀ ਸਭ ਕੁਝ ਅਵੇਲੇਬਲ ਕਰਾ ਰਹੇ ਆ ਸਾਰਾ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੀ ਮੈਂ ਇੱਥੇ ਘਰ 'ਚ ਆ, ਇਸ ਸਾਈਡ ਤੋਂ ਦੇਖ ਲਓ ਸਾਰੇ ਹਾਲਾਤ ਬੱਤਰ ਹੋਏ ਪਏ, ਸਾਰਾ ਸਮਾਨ ਕਿਸ ਤਰ੍ਹਾਂ ਇਹਨਾਂ ਨੇ ਚੁੱਕ ਕੇ ਉੱਤੇ ਰੱਖਿਆ। ਇਸ ਸਾਈਡ ਵੀ ਸਾਰਾ ਪਾਣੀ ਭਰ ਗਿਆ। ਇਹ ਦੀਵਾਨ ਬਚਿਆ ਕਿ ਸਾਰਾ ਭਿੱਜ ਗਿਆ ਜੀ?
ਇਹ ਬੈੱਡ ਭਰੇ ਸਾਰੇ ਪਾਣੀ, ਸਾਰੇ
ਸਾਰੇ ਪਾਣੀ ਨਾਲ। ਇਹਨਾਂ ਬੈੱਡਾਂ ਦੇ ਵਿੱਚ ਵੀ ਪਾਣੀ ਭਰਿਆ, ਦੇਖ ਲਓ ਤੁਸੀਂ, ਅਜੇ ਵੀ ਸਾਰੇ ਟੋਟਲ ਭਰੇ ਪਏ ਆ।
ਕੱਢਿਆ ਕਿੰਨਾ।
ਇਸ ਸਾਈਡ ਵੀ ਪਾਣੀ ਅੰਦਰ ਆ ਵੀ ਸਮਾਨ ਇਹਨਾਂ ਨੇ ਥੋੜਾ ਉੱਤੇ ਉੱਤੇ ਕੀਤਾ।
ਹਾਂ, ਅੰਦਰ ਵੀ ਪਾਣੀ ਭਰਿਆ ਜੇ।
ਇਸ ਸਾਈਡ ਸਾਰੀ ਰਿਬ ਜਮੀ ਅੰਦਰ, ਸਾਰੇ ਮਤਲਬ ਕਹਿ ਲਓ ਕਿ ਖਰਾਬ ਹੋ ਗਏ ਦੀਵਾਨ ਇੱਕ ਹਿਸਾਬ ਦੇ।
ਬਿਲਕੁਲ, ਬਹੁਤ ਜ਼ਿਆਦਾ ਸਮਾਨ ਦਾ ਬਰਬਾਦੀ ਹੋ ਗਈ ਹੈ।
ਹੂੰ ਇਸ ਸਾਈਡ ਵੀ ਤੁਸੀਂ ਦੇਖ ਲਓ, ਤੁਸੀਂ ਦੇਖੋ ਜੀ, ਇਹਨਾਂ ਨੇ ਸਾਰਾ ਸੁੱਕਣੇ ਪਾਇਆ ਸਮਾਨ।
ਉਧਰੋਂ ਵੀ ਸਾਰਾ ਕੱਢਿਆ ਜੇ ਬਾਹਰ।
ਇਸ ਸਾਈਡ ਬਾਹਰਲੀ ਸਾਈਡ ਬੈਠੇ ਸਾਰੇ ਇੱਥੇ ਇਸ ਸਾਈਡ ਤੇ ਹਾਲਾਤ ਸਾਰੇ ਬੱਤਰ ਹੋਏ ਪਏ ਘਰ ਦੇ। ਅਸਲ ਜੀ ਇਹਨਾਂ ਨੇ ਸਮਾਨ ਸਾਰਾ ਉੱਤੇ ਟੱਕ ਕੇ ਰੱਖਿਆ ਤੇ ਇਸ ਸਾਈਡ ਇਹਨਾਂ ਨੇ ਰਸੋਈ ਦਾ ਥੋੜਾ ਜੁਗਾੜ ਬਣਾਇਆ ਸੀ ਮੋਂਟੀ ਦੇ ਵਿੱਚ ਹੀ, ਤੇ ਸਾਰੇ ਹਾਲਾਤ ਬੱਤਰ ਹੋਏ ਸੀ। ਇਸ ਸਾਈਡ ਤੁਸੀਂ ਦੇਖ ਲਓ ਸਮਾਨ ਸਾਰਾ ਇਹਨਾਂ ਨੇ।